ਜਿਹੜੀ ਤੁਸੀਂ ਐਗਜ਼ਾਮ ਦਿੱਤੇ ਸੀਗੇ ਔਰ ਤੁਸੀਂ ਇੱਕ ਐਸਡੀਓ ਸਿਲੈਕਟ ਹੋਏ ਹੋ, ਇਹਦੇ ਬਾਰੇ ਜਾਣਕਾਰੀ ਦਿਓ ਕਿ ਕਦੋਂ ਪ੍ਰੀਖਿਆ ਹੋਈ ਔਰ ਕਿੰਨਵਾਂ ਰੈਂਕ ਤੁਹਾਡਾ ਆਇਆ ਸੀ ਔਰ ਕਿੰਨਾ ਕੁ ਟਫ ਸੀਗਾ?
ਜੀ, ਜਦੋਂ ਮੈਂ ਆਪਣੇ ਬੀਟੈਕ ਕਰ ਰਿਹਾ ਸੀਗਾ, ਮੈਂ ਥਰਡ ਈਅਰ 'ਚ ਸੀਗਾ, ਮੈਨੂੰ ਪਤਾ ਲੱਗਿਆ ਕਿ ਮਤਲਬ ਪਹਿਲਾਂ ਹੀ ਸੀਗਾ ਕਿ ਗੇਟ ਨਾਮ ਦਾ ਜਿਹੜਾ ਐਗਜ਼ਾਮ ਆ ਉਹ ਦੇਣਾ ਹੈ, ਉਹਦੇ ਥਰੂ ਕਾਫੀ ਕੰਪਨੀਆਂ ਰਿਕਰੂਟ ਕਰਦੀਆਂ। ਅਤੇ ਮੈਂ ਉਹਦੀ ਤਿਆਰੀ ਸ਼ੁਰੂ ਕੀਤੀ। ਪਿਛਲੇ ਸਾਲ ਵੀ ਦਿੱਤਾ ਸੀ 2023 'ਚ, ਉਦੋਂ ਵੀ ਕਲੀਅਰ ਹੋ ਗਿਆ ਸੀ, ਪਰ ਉਦੋਂ ਮੇਰੇ ਕੋਲ ਡਿਗਰੀ ਨਹੀਂ ਸੀ ਤਾਂ ਮੇਰੀ ਗੱਲ ਨਹੀਂ ਬਣੀ। ਤਾਂ 2024 'ਚ ਮੈਂ ਦੁਬਾਰਾ ਦਿੱਤਾ, ਫੈਬਰਰੀ 'ਚ ਹੋਇਆ ਅਤੇ ਮੇਰੇ 28.67 ਨੰਬਰ ਆਏ ਸੀ ਅਤੇ ਕੁਆਲੀਫਿਕੇਸ਼ਨ ਲਈ 17 ਨੰਬਰ ਚਾਹੀਦੇ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ PSPCL ਦਾ ਦੇਖਿਆ ਤਾਂ ਉਹਨਾਂ ਨੇ ਅਸਿਸਟੈਂਟ ਇੰਜੀਨੀਅਰ ਲਈ ਪੋਸਟਾਂ ਕੱਢੀਆਂ ਸੀ, ਗੇਟ ਦੇ ਥਰੂ ਹੀ ਰਿਕਰੂਟ ਕਰਦੇ ਆ। ਅਤੇ ਮੈਂ ਅਪਲਾਈ ਕਰ ਦਿੱਤਾ ਅਤੇ ਉਸ ਤੋਂ ਬਾਅਦ ਰਿਜ਼ਲਟ ਆਇਆ ਅਤੇ ਮੇਰਾ ਵੀ ਮੈਰਿਟ 'ਚ ਨਾਮ ਆਇਆ। ਅਤੇ ਬਾਅਦ ਵਿੱਚ ਉਹਨਾਂ ਨੇ ਸਾਨੂੰ ਕੰਟੈਕਟ ਕਰਕੇ ਦੱਸਿਆ ਕਿ ਜੀ ਤੁਹਾਨੂੰ ਇੱਦਾਂ ਇੱਦਾਂ ਨਿਯੁਕਤੀ ਪੱਤਰ ਮਿਲਣੇ ਆ 25 ਤਰੀਕ ਨੂੰ, 25 ਨਵੰਬਰ। ਅਤੇ ਫਿਰ ਸਾਨੂੰ ਉਹਨਾਂ ਨੇ ਚੰਡੀਗੜ੍ਹ ਬੁਲਾਇਆ ਅਤੇ ਚੰਡੀਗੜ੍ਹ ਆਪਣੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਨੂੰ ਨਿਯੁਕਤੀ ਪੱਤਰ ਵੰਡੇ ਅਤੇ ਬਸ।
ਇਹ ਦੱਸੋ ਮੈਨੂੰ ਕਿ ਜਦੋਂ ਤੁਸੀਂ ਹੁਣ ਤੁਹਾਡੀ ਉਮਰ 22 ਸਾਲ ਹੋਈ ਹੈ ਜੀ ਨਾ?
ਹਾਂਜੀ।
ਤੇ ਤੁਹਾਡੀ ਕਾਮਯਾਬੀ ਦੇ ਪਿੱਛੇ ਤੁਹਾਡੇ ਪਰਿਵਾਰ ਦਾ ਕਿਸ ਤਰ੍ਹਾਂ ਸਪੋਰਟ ਰਹਿੰਦਾ ਰਿਹਾ ਸੀ ਤੁਹਾਨੂੰ?
ਕਾਮਯਾਬੀ ਦੇ ਵਿੱਚ ਪਰਿਵਾਰ ਦਾ ਹੀ ਸਾਰਿਆਂ ਤੋਂ ਜ਼ਿਆਦਾ ਸਪੋਰਟ ਰਿਹਾ। ਬਾਕੀ ਇਹਨਾਂ ਨੇ ਹੀ ਮੈਨੂੰ ਗਾਈਡ ਕੀਤਾ, ਮੰਮੀ ਡੈਡੀ ਨੇ, ਸਾਡੇ ਵੱਡਿਆਂ ਨੇ, ਦਾਦੀ ਬਾਬਾ ਵੀ, ਉਹ ਵੀ ਕਹਿੰਦੇ ਹੁੰਦੇ ਸੀਗੇ ਕਿ ਇਹਨਾਂ ਨੇ ਅਫਸਰ ਹੀ ਬਣਨਾ ਤੁਸੀਂ। ਅਤੇ ਇੱਦਾਂ ਇਹਨਾਂ ਨੇ ਮੈਨੂੰ ਬਹੁਤ ਗਾਈਡ ਕੀਤਾ। ਮੇਰੇ ਡੈਡੀ ਹੁਣੀ ਵੀ ਇਲੈਕਟ੍ਰੀਕਲ ਇੰਜੀਨੀਅਰ ਹੈ, ਉਹਨਾਂ ਨੇ ਵੀ ਮੈਨੂੰ ਕਾਫੀ ਗਾਈਡ ਕੀਤਾ।
ਅਭਿਸ਼ੇਕ, ਉਹਨਾਂ ਨੌਜਵਾਨਾਂ ਨੂੰ ਤੁਸੀਂ ਕੀ ਮੈਸੇਜ ਦੋਗੇ ਜਿਹੜੇ ਆਪਣਾ ਫਿਊਚਰ ਜਿਹੜੇ ਆ ਵਿਦੇਸ਼ 'ਚ ਲੱਭਦੇ ਆ ਔਰ ਇੰਡੀਆ ਤੋਂ ਚਲੇ ਜਾਂਦੇ ਆ ਕਿ ਸੋਚ ਕੇ ਕਿ ਇੱਥੇ ਜੌਬਸ ਨਹੀਂ ਮਿਲਦੀ?
ਹਾਂਜੀ, ਮੈਂ ਉਹਨਾਂ ਨੂੰ ਇਹੀ ਸਲਾਹ ਦੇਣਾ ਚਾਹੁੰਦਾ ਕਿ ਜੋਬ ਸਾਡੇ ਪੰਜਾਬ, ਸਾਡੇ ਇੰਡੀਆ 'ਚ ਬਹੁਤ ਹੈ, ਸਰਕਾਰਾਂ ਜੋਬ ਦੇ ਰਹੀਆਂ, ਬਸ ਕੰਪੀਟੀਸ਼ਨ ਥੋੜ੍ਹਾ ਜਿਹਾ ਹੈਗਾ ਹੈ, ਹਾਰਡ ਹੈ, ਕੰਪੀਟੀਸ਼ਨ 'ਚ ਲੜਨਾ ਪੈਂਦਾ। ਕੰਪੀਟੀਸ਼ਨ 'ਚ ਜੇ ਮਿਹਨਤ ਕਰਾਂਗੇ ਤਾਂ ਨਾਮ ਜ਼ਰੂਰ ਆਉਂਦਾ ਹੈ। ਅਤੇ ਬਾਕੀ ਇਹ ਵੀ ਗੱਲ ਹੈ ਕਿ ਜੇ ਅਸੀਂ ਇੰਨੀਆਂ ਇੰਨੀਆਂ ਪੈਸੇ ਖਰਚ ਕਰਕੇ ਡਿਗਰੀਆਂ ਲੈ ਰਹੇ ਹਾਂ ਇੱਥੇ, ਤਾਂ ਡਿਗਰੀਆਂ ਕਰਕੇ ਫਿਰ ਬਾਹਰ ਜਾਣ ਨਾਲੋਂ ਅਸੀਂ ਆਪਣੇ ਦੇਸ਼ ਦੀ ਹੀ ਸੇਵਾ ਕਰੀਏ ਤਾਂ ਜ਼ਿਆਦਾ ਵਧੀਆ ਗੱਲ ਹੈ। ਥੋੜ੍ਹੀ ਹੋਰ ਮਿਹਨਤ ਕਰਕੇ ਨੌਕਰੀ ਮਿਲ ਜਾਂਦੀ ਹੈ।
ਮੇਰੇ ਬੇਟੇ ਨੇ SDO PSPCL ਦੇ ਵਿੱਚ ਜੁਆਇਨ ਕੀਤਾ।
ਕਦੋਂ ਹੋਇਆ ਸੀ ਰਿਜ਼ਲਟ?
ਇਹਨਾਂ ਦਾ ਮਤਲਬ ਗੇਟ ਕਲੀਅਰ ਹੋਇਆ ਸੀ, ਐਸੇ ਸਾਲ ਹੀ ਹੋਇਆ ਗੇਟ ਕਲੀਅਰ। ਤੇ ਉਸ ਤੋਂ ਬਾਅਦ ਇਹਨਾਂ ਨੇ ਅਪਲਾਈ ਕੀਤਾ ਹੋਇਆ ਸੀ PSPCL ਦੇ ਵਿੱਚ। ਤੇ ਆ 25 ਤਰੀਕ ਨੂੰ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਨੇ ਮਤਲਬ ਇਹਨਾਂ ਨੂੰ ਦਿੱਤੇ ਹੈਗੇ, ਨਿਯੁਕਤੀ ਪੱਤਰ ਦਿੱਤੇ ਹੈਗੇ।
ਠੀਕ।
ਹਾਂਜੀ।
ਕਿਹੜੇ ਰੈਂਕ 'ਚ ਹੋਇਆ ਭਰਤੀ, ਕਿਹੜਾ ਅਹੁਦਾ ਹੈ?
ਇਹਨੂੰ SDO, assistant engineer ਕਹਿੰਦੇ ਆ ਉਸ ਤਰ੍ਹਾਂ, ਤੇ SDO ਵੀ ਕਹਿੰਦੇ ਆ, ਤੇ SDO ਇਹ ਸਿਲੈਕਟ ਹੋਇਆ।
ਜਦੋਂ ਬੇਟੇ ਨੇ ਐਡਾ ਬੜਾ ਮੁਕਾਮ ਹਾਸਿਲ ਕੀਤਾ, ਇੱਕ ਫਾਦਰ ਹੋਣ ਦੇ ਨਾਤੇ ਤੁਹਾਨੂੰ ਸਭ ਤੋਂ ਪਹਿਲਾਂ ਕੀ ਰਿਐਕਸ਼ਨ ਆਇਆ ਸੀ ਜਦੋਂ ਪਤਾ ਲੱਗਾ ਸੀਗਾ ਕਿ ਬੇਟਾ ਇੱਕ ਅਧਿਕਾਰੀ ਬਣ ਗਿਆ, ਅਫਸਰ ਬਣ ਗਿਆ?
ਸਾਨੂੰ ਮਤਲਬ ਆਪਣੇ ਤੌਰ ਤੇ ਬੜੀ ਖੁਸ਼ੀ ਮਹਿਸੂਸ ਕੀਤੀ ਤੇ ਚਲੋ ਮੈਨੂੰ ਇਹ ਲੱਗਾ ਕਿ ਸਾਡੇ ਮਤਲਬ ਖਾਨਦਾਨ ਦੇ ਵਿੱਚ ਵੀ ਸਾਡਾ ਬੇਟਾ ਨੇ ਸਾਡਾ ਨਾਂ ਰੋਸ਼ਨ ਕੀਤਾ ਤੇ ਆਸੇ ਪਾਸੇ ਕੋਈ ਚੌਂ ਪੰਜਾਂ ਪਿੰਡਾਂ ਦੇ ਵਿੱਚ ਕੋਈ ਵੀ ਬੰਦਾ ਅੱਜ ਦਿਨ ਤੱਕ ਐਸਡੀਓ ਸਿਲੈਕਟ ਨਹੀਂ ਹੋਇਆ।
ਬਹੁਤ ਖੁਸ਼ੀ ਹੋਈ ਸੁਣ ਕੇ। ਜਿੱਲੇ ਇਹਨੇ ਦੱਸਿਆ, ਮੰਮਾ ਮੈਂ ਸਿਲੈਕਟ ਹੋ ਗਿਆ, ਤੋਂ ਬਾਅਦ ਖੁਸ਼ੀ ਤਾਂ ਹੋਈ ਹੈ, ਹਾਂਜੀ।
ਆਪਣੇ ਬੇਟੇ ਬਾਰੇ ਦੱਸੋ ਕਿ ਬਚਪਨ 'ਚ ਕਿੱਦਾਂ ਦਾ ਸੀਗਾ, ਸ਼ਰਾਰਤੀ ਸੀ ਔਰ ਪੜ੍ਹਾਈ ਵਿੱਚ?
ਨਹੀਂ, ਸ਼ਰਾਰਤੀ ਨਹੀਂ ਸੀਗਾ ਬਚਪਨ 'ਚ, ਬਸ ਇੱਦਾਂ ਹੀ ਹੁਸ਼ਿਆਰ ਸੀਗਾ, ਪੜ੍ਹਨੇ ਵਾਲੀ ਹੀ ਇਹਨਾਂ ਦਾ ਜ਼ਿਆਦਾ ਖਿਆਲ। ਹਾਂਜੀ, ਸ਼ਰਾਰਤੀ ਉਨਾ ਨਹੀਂ ਸੀਗਾ ਇਹ।
ਕਿੰਨੇ ਬੇਟੇ ਤੁਹਾਡੇ?
ਦੋ ਕਾਕੇ ਆ।
ਤੇ ਦੂਜਾ ਬੇਟਾ ਕੀ ਕਰਦਾ?
ਦੂਜਾ ਕਰਦਾ ਬੀਐਡ, ਬੀਐਡ ਕਰਦਾ ਪਿਆ, ਹਾਂਜੀ।
ਸਾਨੂੰ ਬਹੁਤ ਖੁਸ਼ੀ ਹੋਈ ਹੈ, ਇਹਨਾਂ ਦੇ ਤਾਊ ਨੂੰ ਵੀ ਬਹੁਤ ਖੁਸ਼ੀ ਹੋਈ ਹੈ ਤੇ ਮੈਂ ਵੀ, ਅਸੀਂ ਖੁਸ਼ੀ 'ਚ ਇੰਨੇ ਹੋ ਗਏ ਨਾ, ਸਾਨੂੰ ਖੁਸ਼ੀ ਇੰਨੀ, ਸਾਤੋਂ ਖੁਸ਼ੀ ਇੰਨੀ ਹੋ ਗਈ ਨਾ, ਮਤਲਬ ਕਿ ਅਸੀਂ ਜ਼ਾਹਿਰ ਨਹੀਂ ਕਰ ਸਕਦੇ ਕਿਸੇ ਨਾਲ। ਇੰਨਾ ਸਾਨੂੰ ਖੁਸ਼ੀ ਹੋਈ, ਇਹਦੇ ਤਾਊ ਨੂੰ ਵੀ ਬਹੁਤ ਖੁਸ਼ੀ ਹੋਈ, ਸਾਨੂੰ ਵੀ, ਇਹਨਾਂ ਦੀਆਂ ਭੈਣਾਂ ਨੂੰ ਵੀ ਸੁਣ ਕੇ ਬਹੁਤ ਖੁਸ਼ੀ ਹੋਈ। ਸਾਨੂੰ ਥਾਂ ਥਾਂ ਤੋਂ ਮੁਬਾਰਕਾਂ, ਮੁਬਾਰਕਾਂ, ਮੁਬਾਰਕਾਂ ਆਉਂਦੀਆਂ।
ਉਹੀ, ਕਿਉਂਕਿ ਇੱਕ ਛੋਟਾ ਜਿਹਾ ਪਿੰਡ ਆਪਾਂ ਕਹਿ ਸਕਦੇ ਕੰਢੀ ਖੇਤਰ ਦਾ, ਔਰ ਉਹਦੇ ਵਿੱਚੋਂ ਇੱਕ ਬੱਚਾ ਸਿਲੈਕਟ ਹੋ ਕੇ ਅਧਿਕਾਰੀ ਬਣ ਗਿਆ।
ਹਾਂਜੀ, ਹਾਂਜੀ।
ਹੋਰ ਤੁਸੀਂ ਕਿਸੇ ਬੱਚਿਆਂ ਨੂੰ ਕੀ ਮੈਸੇਜ ਦੋਗੇ, ਦੱਸੋ?
ਅਸੀਂ ਇਹੀ ਬੱਚਿਆਂ ਨੂੰ ਮੈਸੇਜ ਦਿੰਦੇ ਹਾਂ ਕਿ ਜਿਹੜੇ ਬੱਚਿਆਂ ਨੇ ਸਾਡਿਆਂ ਨੇ ਇੰਨੀ ਮਿਹਨਤ ਕਰਕੇ ਪੜ੍ਹੇ ਆ, ਇਹੀ ਬੱਚੇ ਅੱਗੇ ਉਹ ਹੋਰ ਬੱਚੇ ਦੇਖ ਕੇ, ਇਹਨਾਂ ਵੱਲ ਦੇਖ ਕੇ ਵੀ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨ ਤੇ ਪਿੰਡ ਦੇ ਜਿਹੜੇ ਬਾਹਰ ਜਾਂਦੇ ਆ, ਬਾਹਰ ਨਾ ਜਾਣ, ਇੱਥੇ ਹੀ ਪੜ੍ਹਾਈ ਕਰਕੇ ਇੱਥੇ ਸਿਲੈਕਟ ਹੋਣ ਤੇ ਦੇਸ਼ ਦੀ ਸੇਵਾ ਕਰਨ।
ਤੁਸ਼ਾਰ, ਅਭਿਸ਼ੇਕ ਤੁਹਾਡਾ ਬ੍ਰਦਰ ਹੈ?
ਹਾਂਜੀ।
ਅੱਛਾ, ਇਹ ਦੱਸੋ ਮੈਨੂੰ ਕਿ ਤੁਹਾਡੇ ਦੋਨਾਂ ਭਰਾਵਾਂ ਦਾ ਕਿਸ ਤਰ੍ਹਾਂ ਰਿਸ਼ਤਾ ਹੈ?
ਬਹੁਤ ਵਧੀਆ ਰਿਸ਼ਤਾ ਜੀ, ਆਪਾਂ ਮਤਲਬ ਹੱਸ ਖੇਡ ਕੇ ਰਹੀਦਾ। ਹਾਂਜੀ।
ਜਦੋਂ ਪਤਾ ਲੱਗਾ ਕਿ ਤੁਹਾਡਾ ਬ੍ਰਦਰ ਸਿਲੈਕਟ ਹੋ ਗਿਆ ਹੈ ਬਿਜਲੀ ਮਹਿਕਮੇ ਦੇ ਵਿੱਚ ਐਸਡੀਓ ਪੋਸਟ ਦੇ ਉੱਤੇ, ਪਹਿਲਾ ਰਿਐਕਸ਼ਨ ਤੁਹਾਡਾ ਕੀ ਆਇਆ ਸੀ?
ਹਾਂਜੀ। ਬਹੁਤ ਜ਼ਿਆਦਾ ਖੁਸ਼ੀ ਹੋਈ। ਮੇਰਾ ਵੱਡਾ ਭਰਾ ਸਿਲੈਕਟ ਹੋਇਆ ਐਸਡੀਓ ਦੇ ਵਿੱਚ। ਬਹੁਤ ਮਤਲਬ ਉੱਚੀ ਪੋਸਟ ਹੈ।
ਤੇ ਇਹ ਦੱਸੋ ਮੈਨੂੰ ਕਿ ਤੁਸੀਂ ਵੀ ਹੋਰ ਮੈਸੇਜ ਕੀ ਦੋਗੇ ਨੌਜਵਾਨ ਪੀੜ੍ਹੀ ਨੂੰ?
ਆਹੀ ਕਿ ਮਤਲਬ ਆਪਣੇ ਮਤਲਬ ਦੇਸ਼ ਦੇ ਵਿੱਚ ਕਾਫੀ ਨੌਕਰੀਆਂ ਹੈਗੀਆਂ, ਜੇ ਕਰਨੀਆਂ ਚਾਹੋ ਤੇ ਮਤਲਬ ਬਹੁਤ ਜ਼ਿਆਦਾ ਨੌਕਰੀਆਂ ਹੈਗੀਆਂ ਦੇਸ਼ ਦੇ ਵਿੱਚ, ਬਾਹਰ ਜਾਣ ਦੀ ਜ਼ਰੂਰਤ ਹੈ ਨਹੀਂ, ਬਸ ਕੰਪੀਟੀਸ਼ਨ ਹੈਗਾ ਥੋੜ੍ਹਾ ਜਿਹਾ। ਤੇ ਇਹੀ ਕਹੂੰਗਾ ਕਿ ਦੇਸ਼ ਦੇ ਵਿੱਚ ਹੀ ਨੌਕਰੀ ਕਰੋ, ਵਧੀਆ ਦੇਸ਼ ਦੇ ਵਿੱਚ, ਬਾਹਰ ਨਾਲੋਂ।